ਸਾਹਿਬਾਨਾਂ ਨਾਲ ਡੀਆਈਜੀ ਸਾਹਿਬ ਅਸ਼ਵਨੀ ਕਪੂਰ ਜੀ, ਐਸਐਸਪੀ ਸਾਹਿਬ ਡਾਕਟਰ ਪ੍ਰਗਿਆ ਜੈਨ ਜੀ, ਸਾਡੇ ਡੀਸੀ ਸਾਹਿਬ ਮੈਡਮ ਪੂਨਮਦੀਪ ਜੀ, ਐਮਐਲਏ ਸਾਹਿਬ ਸਰਦਾਰ ਅਮੋਲਕ ਸਿੰਘ ਜੀ ਜੈਤੋ ਸਾਹਿਬ, ਐਮਐਲਏ ਸਰਦਾਰ ਗੁਰਦਿੱਤ ਸਿੰਘ ਜੀ ਸੇਖੋਂ ਸਾਹਿਬ ਤੇ ਸਾਡੇ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਉਹਨਾਂ ਦੀ ਕੋਈ ਜ਼ਰੂਰੀ ਮੀਟਿੰਗ ਹੋਣ ਕਰਕੇ ਉਹਨਾਂ ਦੀ ਸਾਰੀ ਇੱਥੇ ਟੀਮ ਆਈ ਆ ਤੇ ਹੋਰ ਵੀ ਸਾਡੇ ਜਿੰਨੇ ਚੇਅਰਮੈਨ ਸਾਹਿਬਾਨ, ਹੋਰ ਆਗੂ ਸਾਹਿਬਾਨ ਸਾਰੇ ਹੀ ਅੱਜ ਦੀ ਇਸ ਮੀਟਿੰਗ ਦੇ ਵਿੱਚ ਆਏ। ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੁਹਿੰਮ ਚਲਾਈ ਆ ਯੁੱਧ ਨਸ਼ਿਆਂ ਵਿਰੁੱਧ, ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਫਰੀਦਕੋਟ ਡਿਸਟ੍ਰਿਕਟ ਦੇ ਵਿੱਚ ਸਾਰੇ ਹੀ ਪੁਲਿਸ ਅਫਸਰਾਂ ਦੇ ਨਾਲ, ਸਾਰੇ ਹੀ ਸਿਵਲ ਦੇ ਅਫਸਰਾਂ ਦੇ ਨਾਲ, ਸਾਰੇ ਡਾਕਟਰ ਸਾਹਿਬਾਨਾਂ ਦੇ ਨਾਲ ਬੈਠ ਕੇ ਜਿਹੜੇ ਉਹਨਾਂ ਦੇ ਵਿਚਾਰ ਸਨ ਉਹ ਸੁਣੇ, ਜੇ ਕੋਈ ਮੁਸ਼ਕਲਾਂ ਸਨ ਉਹ ਵੀ ਹੱਲ ਕਰਨ ਦਾ ਵਿਸ਼ਵਾਸ ਦਵਾਇਆ ਤੇ ਨਾਲ ਜਿਹੜੀ ਇਹ ਸਰਕਾਰ ਨੇ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਇਹ ਸ਼ੁਰੂ ਕੀਤੀ ਆ, ਇਹ ਲੋਕਾਂ ਨੂੰ ਦੱਸ ਦਈਏ ਕਿ ਜਿਹੜੇ ਲੋਕ ਇਹ ਜ਼ਹਿਰ ਵੇਚਦੇ ਆ, ਜਿਨ੍ਹਾਂ ਲੋਕਾਂ ਨੇ ਇਹ ਲੋਕਾਂ ਦੇ ਪੁੱਤਾਂ ਦੀਆਂ ਲਾਸ਼ਾਂ ਤੋਂ ਨੋਟ ਕਮਾ ਕੇ ਘਰ ਬਣਾਏ ਆ, ਉਹ ਇਹ ਨਾ ਸੋਚਣ ਕਿ ਸ਼ਾਇਦ ਕੋਈ ਅਸੀਂ ਹਾਈ ਕੋਰਟ ਦਾ ਦਰਵਾਜ਼ਾ ਖੜਕਾ ਕੇ ਜਾਂ ਕੋਈ ਕਾਨੂੰਨ ਦਾ ਸਹਾਰਾ ਲੈ ਕੇ ਬਚ ਜਾਂਗੇ। ਇਹਨਾਂ ਲੋਕਾਂ ਦੀਆਂ ਜਿਹੜੀਆਂ ਜਾਇਦਾਦਾਂ ਵਾ ਉਹ ਨਾਲ ਪਰਚਿਆਂ ਦੇ ਅਟੈਚ ਵੀ ਹੋਣਗੀਆਂ ਤੇ ਜਿਹੜੇ ਇਹਨਾਂ ਨੇ ਘਰ ਬਣਾਏ ਆ ਉਹ ਘਰਾਂ ਦੇ ਉੱਤੇ ਇਸੇ ਤਰ੍ਹਾਂ ਹੀ ਜੇਸੀਬੀ ਪੋਕਲੈਨਾਂ ਚੱਲਦੀਆਂ ਰਹਿਣਗੀਆਂ, ਘਰ ਢਹਿੰਦੇ ਰਹਿਣਗੇ। ਕਿਉਂਕਿ ਵੇਖੋ, ਪੰਜਾਬ ਦੀ ਤਿੰਨ ਸਾਢੇ ਤਿੰਨ ਕਰੋੜ ਆਬਾਦੀ ਆ, ਉਹ ਸਾਰੇ ਲੋਕ ਚਾਹੁੰਦੇ ਆ ਵੀ ਇਹ ਜਿਹੜਾ ਜ਼ਹਿਰ ਆ, ਇਹ ਜਿਹੜੇ ਜ਼ਹਿਰ ਦੇ ਕਾਰੋਬਾਰੀ ਆ, ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈਆਂ ਹੋਣ, ਇਹ ਸਲਾਖਾਂ ਦੇ ਪਿੱਛੇ ਜਾਣ। ਤੇ ਨਾਲ ਸਾਡਾ ਭਾਵੇਂ ਜੇਲ੍ਹ ਡਿਪਾਰਟਮੈਂਟ ਹੈ ਤੇ ਭਾਵੇਂ ਕੋਈ ਵੀ ਡਿਪਾਰਟਮੈਂਟ ਹੈ, ਜੇ ਕੋਈ ਇਹੋ ਜਿਹੇ ਬੰਦਿਆਂ ਨੂੰ ਪੁਸ਼ਤ ਪਨਾਹੀ ਕਰਦਾ, ਇਹੋ ਜਿਹੇ ਬੰਦਿਆਂ ਦਾ, ਸਮਗਲਰਾਂ ਦਾ ਸਾਥ ਦਿੰਦਾ, ਉਹਨਾਂ ਅਫਸਰਾਂ ਤੇ ਵੀ ਸਖਤ ਤੋਂ ਸਖਤ ਕਾਰਵਾਈ ਹੋਊਗੀ। ਆ ਕੁਝ ਦਿਨ ਪਹਿਲਾਂ ਸਾਨੂੰ ਇੱਕ ਦੋ ਦਿਨ ਪਹਿਲਾਂ ਪਤਾ ਲੱਗਾ, ਸਾਡੀ ਹੁਸ਼ਿਆਰਪੁਰ ਜੇਲ੍ਹ ਦੇ ਵਿੱਚ ਜਿਹੜੇ ਸੁਪਰਡੈਂਟ ਜੇਲ੍ਹ ਹੈ ਬਲਜੀਤ ਸਿੰਘ ਘੁੰਮਣ ਤੇ ਨਾਲ ਉਹਨਾਂ ਦੇ ਹੋਰ ਚਾਰ ਅਫਸਰ ਜਿਹੜੇ ਰਲ ਕੇ ਉੱਥੇ ਜਿਹੜੇ ਨਸ਼ੇ ਦੇ ਕੋਈ ਉੱਥੇ ਬੰਦੇ ਪੈਸੇ ਦੇ ਕੇ ਨਸ਼ਾ ਮੰਗ ਰਹੇ ਸਨ, ਉਹਨਾਂ ਨੂੰ ਨਸ਼ਾ ਦੇਣ ਲਈ ਡੇਢ ਲੱਖ ਰੁਪਈਆ ਲਿਆ ਗਿਆ ਤੇ ਉਹ ਜਦੋਂ ਇੰਟੈਲੀਜੈਂਸ ਵਿੰਗ ਤੋਂ ਜਾਣਕਾਰੀ ਮਿਲੀ, ਜਾਂਚ ਕਰਾਈ ਗਈ ਤਾਂ ਵਾਕਈ ਦੋਸ਼ੀ ਪਾਏ ਗਏ। ਸਭ ਤੋਂ ਪਹਿਲਾਂ ਬਲਜੀਤ ਸਿੰਘ ਘੁੰਮਣ ਨੂੰ ਤੇ ਨਾਲ ਚਾਰ ਹੋਰ ਜੇਲ੍ਹ ਪੁਲਿਸ ਦੇ ਅਫਸਰਾਂ ਨੂੰ ਸਸਪੈਂਡ ਕੀਤਾ ਗਿਆ ਤੇ ਨਾਲ ਹੀ ਡੀਜੀਪੀ ਪੁਲਿਸ ਗੌਰਵ ਯਾਦਵ ਜੀ ਨੂੰ ਡਿਪਾਰਟਮੈਂਟ ਵੱਲੋਂ ਲਿਖਿਆ ਗਿਆ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਐਫ ਆਈ ਆਰ ਦਰਜ ਕਰਾਈ। ਤੇ ਉਸੇ ਤਰ੍ਹਾਂ ਹੀ ਜੇ ਕਿਸੇ ਹੋਰ ਡਿਪਾਰਟਮੈਂਟ ਦੇ ਵਿੱਚ ਵੀ ਕੋਈ ਵੀ ਅਫਸਰ ਦੋਸ਼ੀ ਪਾਇਆ ਜਾਂਦਾ ਤੇ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ। ਬਾਕੀ ਜਿੰਨੇ ਵੀ ਸਮਗਲਰ ਨੇ ਜਿਹੜੇ ਗਲਤ ਕੰਮ ਕਰਦੇ ਆ, ਜ਼ਹਿਰ ਦਾ ਕਾਰੋਬਾਰ ਕਰਦੇ ਆ, ਜਾਂ ਤੇ ਉਹ ਇਹ ਕੰਮ ਛੱਡ ਦੇਣ ਜਾਂ ਉਹ ਪੰਜਾਬ ਨੂੰ ਛੱਡ ਦੇਣ, ਨਹੀਂ ਤੇ ਉਹ ਬੰਦੇ ਜੇਲ੍ਹਾਂ ਦੇ ਵਿੱਚ ਹੋਣਗੇ, ਕੋਈ ਵੀ ਬਖਸ਼ਿਆ ਨਹੀਂ ਜਾਊਗਾ। ਇਹ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਜੋ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਦੇ ਨਾਲ, ਇਹ ਜਦੋਂ ਦੀ ਸਰਕਾਰ ਬਣੀ ਆ ਉਦੋਂ ਦੀ ਮੁਹਿੰਮ ਚੱਲਦੀ ਪਈ ਆ, ਉਦੋਂ ਦਾ ਹੀ ਇਸੇ ਤਰ੍ਹਾਂ ਹੀ ਪਾਰਦਰਸ਼ੀ ਢੰਗ ਨਾਲ ਸਰਕਾਰ ਚੱਲਦੀ ਪਈ ਆ। ਸਾਡੀ ਪਾਰਟੀ ਦਾ ਕੋਈ ਐਮ ਐਲ ਏ, ਕੋਈ ਮੰਤਰੀ ਜਾਂ ਕੋਈ ਚੇਅਰਮੈਨ ਜਾਂ ਸਰਪੰਚ ਜਾਂ ਕੋਈ ਸਾਡਾ ਹੋਰ ਅਹੁਦੇਦਾਰ ਨਾ ਅੱਜ ਤੋਂ ਤਿੰਨ ਸਾਲ ਪਹਿਲਾਂ ਕਿਸੇ ਸਮਗਲਰ ਲਈ ਕੋਈ ਫੋਨ ਕੀਤਾ, ਨਾ ਅੱਜ ਕਰਨਗੇ, ਨਾ ਕੱਲ੍ਹ ਨੂੰ ਕਰਨਗੇ। ਇਮਾਨਦਾਰ ਪਾਰਟੀ ਆ ਤੇ ਸਾਰੇ ਹੀ ਵਰਕਰ ਜੁਝਾਰੂ ਨੇ, ਮਨ 'ਚ ਇਹਨਾਂ ਦੇ 'ਚ ਕੰਮ ਕਰਨ ਦਾ ਜਜ਼ਬਾ ਆ। ਅਸੀਂ ਸਾਰੇ ਰਲ ਮਿਲ ਕੇ ਜ਼ਹਿਰ ਬੰਦ ਕਰਾਂਗੇ। ਤੇ ਇਹ ਗੱਲਾਂ ਮੈਂ ਅੱਗੇ ਵੀ ਕੀਤੀਆਂ, ਪਿੰਡਾਂ ਦੇ ਵਿੱਚ ਸਰਪੰਚਾਂ ਨੂੰ ਬੇਨਤੀ ਆ ਕਿ ਤਗੜੇ ਹੋ ਕੇ ਤੁਹਾਡੇ ਸਹਿਯੋਗ ਦੇ ਨਾਲ ਹੀ ਇਹ ਜ਼ਹਿਰ ਬੰਦ ਹੋਣਾ। ਜਿਹੜੇ ਲੋਕ ਇਹ ਜ਼ਹਿਰ ਦਾ ਕਾਰੋਬਾਰ ਕਰਦੇ ਆ ਜਾਂ ਕਿਸੇ ਤੇ ਕੋਈ ਐਫ ਆਈ ਆਰ ਦਰਜ ਹੁੰਦੀ ਆ, ਉਹਨਾਂ ਲੋਕਾਂ ਲਈ ਪਿੰਡਾਂ ਦੇ ਵਿੱਚ ਤੁਸੀਂ ਗ੍ਰਾਮ ਸਭਾ ਦੇ ਇਜਲਾਸ ਸੱਦ ਕੇ ਸਾਰਾ ਪਿੰਡ ਸੱਦੋ, ਸਾਰੇ ਪਿੰਡ ਦੇ ਮਤੇ ਦੇ ਉੱਤੇ ਸਾਈਨ ਕਰਵਾਓ। ਸਾਈਨ ਕਰਵਾ ਕੇ ਉਹ ਪਤਾ ਹੋਵੇ ਲੋਕਾਂ ਨੂੰ ਵੀ ਜਿਹੜਾ ਸਮਗਲਰ ਆ ਉਹਦਾ ਤੇ ਬਾਈਕਾਟ ਹੈਗਾ ਹੀ ਹੈਗਾ, ਨਾਲ ਜਿਹੜੇ ਲੋਕ ਜਿਹੜੇ ਬੰਦੇ ਨੰਬਰਦਾਰ ਜ਼ਮਾਨਤ ਦਿੰਦੇ ਆ ਜਾਂ ਕੋਈ ਜ਼ਮਾਨਤੀਆ ਆਪਦੀ ਜ਼ਮੀਨ ਦੇ ਨੰਬਰ ਲਵਾ ਕੇ, ਆਪਦੀ ਪ੍ਰਾਪਰਟੀ ਦੇ ਨੰਬਰ ਲਵਾ ਕੇ ਜ਼ਮਾਨਤੀਆ ਬਣਦਾ, ਉਹਨਾਂ ਲੋਕਾਂ ਦਾ ਵੀ ਵਿਆਹ ਸ਼ਾਦੀ ਤੋਂ, ਜਨਮ ਮਰਨ ਤੋਂ, ਭੋਗਾਂ ਤੋਂ ਬਾਈਕਾਟ ਕਰੋ ਵੀ ਉਹਨਾਂ ਨੂੰ ਪਿੰਡਾਂ 'ਚ ਕਿਸੇ ਨੇ ਬੁਲਾਉਣਾ ਹੀ ਨਹੀਂ। ਇਹਨਾਂ ਨੂੰ ਆਪਾਂ ਆਪਣੇ ਪਿੰਡ ਦੇ ਵਿੱਚੋਂ ਛੇਕ ਦੇਣਾ, ਹੁੱਕਾ ਪਾਣੀ ਬੰਦ ਕਰਨਾ। ਜਦੋਂ ਇਹੋ ਜਿਹੇ ਲੋਕਾਂ ਦੇ ਨਾਲ ਆਪਾਂ ਬਾਈਕਾਟ ਕਰਾਂਗੇ ਤੇ ਫੇਰ ਇਹ ਜ਼ਹਿਰ ਬੰਦ ਹੋਣਾ। ਕਿਉਂਕਿ ਵੇਖੋ, ਜਦੋਂ ਅੱਤਵਾਦ ਖਤਮ ਹੋਇਆ, ਸਰਕਾਰ ਨੇ, ਪੁਲਿਸ ਨੇ ਉਦੋਂ ਧਈਆ ਕਰ ਲਿਆ ਵੀ ਅੱਤਵਾਦ ਖਤਮ ਕਰਨਾ, ਪਰ ਅੱਤਵਾਦ ਓਨਾ ਚਿਰ ਖਤਮ ਨਹੀਂ ਹੋਇਆ ਜਿੰਨਾ ਚਿਰ ਥੱਲਿਓਂ ਲੋਕਾਂ ਨੇ ਪਿੰਡਾਂ ਤੋਂ ਗਰਾਊਂਡ ਲੈਵਲ ਤੇ ਸਾਥ ਨਹੀਂ ਦਿੱਤਾ। ਜਦੋਂ ਗਰਾਊਂਡ ਲੈਵਲ ਤੋਂ ਪਿੰਡਾਂ 'ਚ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹ ਲੋਕ ਜਿਹੜੇ ਆ ਅੱਤਵਾਦ ਜਿਨ੍ਹਾਂ ਨੇ ਫੈਲਾਇਆ, ਇਹ ਸਾਡੇ ਲਈ ਖਤਰਨਾਕ ਨੇ, ਇਹ ਸਾਨੂੰ ਹੀ ਮਾਰਨ ਲੱਗ ਪਏ ਆ, ਤੇ ਲੋਕ ਨਾਲ ਤੁਰ ਪਏ, ਉਹ ਲਹਿਰ ਬਣ ਗਈ ਤੇ ਉਹ ਅੱਤਵਾਦ ਕੁਝ ਸਮੇਂ ਦੇ ਵਿੱਚ ਹੀ ਖਤਮ ਹੋ ਗਿਆ। ਉਸੇ ਤਰ੍ਹਾਂ ਜਿਹੜਾ ਇਹ ਅੱਤਵਾਦ ਆ, ਇਹ ਜਿਹੜਾ ਕਾਲਾ ਅੱਤਵਾਦ ਆ, ਇਹਨੂੰ ਖਤਮ ਕਰਨ ਲਈ ਸਾਡੇ ਪਿੰਡਾਂ ਦੇ ਭੈਣਾਂ ਭਰਾਵਾਂ ਨੂੰ ਅੱਗੇ ਆਉਣਾ ਪੈਣਾ। ਲੋਕ ਸਾਰੇ ਚਾਹੁੰਦੇ ਆ ਇਹ ਜ਼ਹਿਰ ਬੰਦ ਹੋਵੇ, ਪਰ ਕੋਈ ਬੁਰਾ ਨਹੀਂ ਬਣਨਾ ਚਾਹੁੰਦਾ। ਵੇਖੋ, ਜਿਹੜੇ ਤਿੰਨ ਸਾਢੇ ਤਿੰਨ ਕਰੋੜ ਦੀ ਆਬਾਦੀ ਆ ਤੇ ਇਹ ਪੁਆਇੰਟ ਜ਼ੀਰੋ ਜ਼ੀਰੋ ਇੱਕ ਇਹ ਬੰਦੇ ਹੋਣਗੇ, ਇਹਨਾਂ ਤੋਂ ਡਰਨ ਦੀ ਲੋੜ ਨਹੀਂ ਗੀ। ਜਦੋਂ ਤੁਸੀਂ ਏਕਾ ਕਰ ਲਿਆ ਨਾ, ਇਹਨਾਂ ਤੁਹਾਡੇ ਅੱਗੇ ਲੱਗ ਲੱਗ ਕੇ ਭੱਜਣਾ ਆ। ਜਦੋਂ ਦੀ ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਆ, ਉਦੋਂ ਦੇ ਜਿਹੜੇ ਲੋਕ ਨਸ਼ੇ ਦਾ ਕਾਰੋਬਾਰ ਕਰਦੇ ਆ, ਪਚਾਨਵੇਂ ਪਰਸੈਂਟ ਲੋਕ ਆਪਦੇ ਘਰਾਂ ਨੂੰ ਜੰਦਰੇ ਮਾਰ ਕੇ ਘਰਾਂ ਚੋਂ ਭੱਜ ਗਏ। ਪਚਾਨਵੇਂ ਪਰਸੈਂਟ ਜਿਹੜੇ ਪੰਜ ਰਹਿ ਗਏ ਆ, ਉਹਨਾਂ ਨੂੰ ਵੀ ਫੜ ਕੇ ਅੰਦਰ ਕਰ ਦੇਣਾ ਬੰਦ। ਜਿਹੜੇ ਭੱਜਣਗੇ ਉਹ ਚੰਗੇ ਰਹਿ ਜਾਣਗੇ, ਕਿਉਂਕਿ ਸਾਡਾ ਤੇ ਮੇਨ ਮਕਸਦ ਹੀ ਇਹੋ ਆ, ਜੇ ਇੱਥੇ ਰਹਿਣਾ ਤੇ ਇੱਥੇ ਸਾਫ਼ ਸੁਥਰੇ ਬਣ ਕੇ ਰਹਿਣਾ ਪੈਣਾ, ਨਹੀਂ ਤੇ ਪੰਜਾਬ ਛੱਡ ਕੇ ਇੱਥੋਂ ਕਿਸੇ ਹੋਰ ਸਟੇਟ 'ਚ ਚੱਲ ਜਾਓ।
ਪੁਲਿਸ ਬੰਦਾ ਕਿਸੇ ਨਸ਼ੇ ਵਾਲੇ ਦੀ ਸਿਫਾਰਿਸ਼ ਲੈ ਕੇ ਨਾ ਆਵੇ, ਕੋਈ ਸਿਫਾਰਿਸ਼ ਦੀ ਕੋਈ ਉਮੀਦ ਨਾ ਰੱਖੇ। ਲੱਗਦਾ ਨਹੀਂ ਕਿ ਇਹ ਲਹਿਰ ਜਿਹੜੀ ਹੈਗੀ ਹੈ ਘਰ ਘਰ, ਪਿੰਡ ਪਿੰਡ ਚੱਲੇ, ਤਾਂ ਕਿ ਤੁਹਾਡਾ ਕੋਈ ਮੈਂਬਰ ਵੀ ਜਿਹੜਾ ਹੈਗਾ ਉਹ ਵੀ ਕਿਸੇ ਜ਼ਮਾਨਤ ਨਾ ਭਰ ਸਕੇ?
ਬਿਲਕੁਲ, ਵੇਖੋ, ਇਹ ਇਕੱਲੇ ਸਾਡੇ ਮੈਂ ਸਰਦਾਰ ਮੂਲਕ ਸਿੰਘ ਜੈਤੋ ਦਾ ਧੰਨਵਾਦ ਕਰਦਾ ਵੀ ਇਹਨਾਂ ਨੇ ਲਿਖ ਕੇ ਲਾਈ ਆ। ਇਹਦੇ ਤੋਂ ਪਹਿਲਾਂ ਵੀ ਤਿੰਨ ਸਾਲ ਹੋ ਗਏ ਸਰਕਾਰ ਚ ਆਇਆਂ ਨੂੰ ਆਮ ਆਦਮੀ ਪਾਰਟੀ, ਸੇਖੋਂ ਸਾਹਿਬ ਨੇ ਵੀ ਲਾਤੀ ਹੈ, ਸਰਦਾਰ ਗੁਰਦੇਵ ਸਿੰਘ ਸੇਖੋਂ ਜੀ ਦਾ ਵੀ ਧੰਨਵਾਦ।
ਐਮਐਲਏ ਫਰੀਦਕੋਟ ਨੇ ਵੀ ਲਿਖ ਕੇ ਲਾਇਆ ਜੀ।
ਬਾਕੀ ਸਾਡੇ ਪੰਜਾਬ ਦੇ ਵਿੱਚ ਬਾਨਵੇਂ ਤੇ ਜਦੋਂ ਸਰਕਾਰ ਬਣੀ ਉਦੋਂ ਜਿੱਤ ਕੇ, ਉਹਦੇ ਬਾਅਦ ਹੁਣ ਚੁਰਾਨਵੇਂ ਪਚਾਨਵੇਂ ਐਮਐਲਏ ਸਾਹਿਬਾਨ ਹੋ ਗਏ ਆ। ਉਹਦੇ ਤੋਂ ਪਹਿਲਾਂ ਵੀ ਤਿੰਨ ਸਾਲ ਦੇ ਵਿੱਚ ਨਾ ਸਾਡੇ ਕਿਸੇ ਮੋਹਤਬਰ ਨੇ, ਨਾ ਸਰਪੰਚ ਨੇ, ਨਾ ਮੈਂਬਰ ਪੰਚਾਇਤ ਨੇ, ਐਮਐਲਏ, ਮੰਤਰੀ ਜਾਂ ਸਾਡੇ ਕਿਸੇ ਚੇਅਰਮੈਨ ਨੇ ਕਦੀ ਕਿਸੇ ਸਮਗਲਰ ਦੇ ਪਿੱਛੇ ਨਾ ਥਾਣੇ 'ਚ, ਨਾ ਚੌਂਕੀ 'ਚ, ਨਾ ਐਸਐਸਪੀ ਦਫ਼ਤਰ ਕਿਸੇ ਅਫਸਰ ਨੂੰ ਫੋਨ ਨਹੀਂ ਲਾਇਆ ਵੀ ਆਹ ਸਮਗਲਰ ਨੂੰ ਛੱਡ ਦਿਓ। ਸਾਡੇ ਤੇ ਯਾਰ ਬੰਦੇ ਹੀ ਇਮੋਸ਼ਨਲ ਨੇ, ਉਹ ਆਪ ਚਾਹੁੰਦੇ ਆ ਵੀ ਜਿਹੜਾ ਇਹ ਜ਼ਹਿਰ ਦਾ ਕਾਰੋਬਾਰ ਕਰਦੇ ਆ ਇਹ ਸਲਾਖਾਂ ਦੇ ਪਿੱਛੇ ਹੋਣ, ਇਹਨਾਂ ਨਾਲ ਇੱਕ ਜ਼ੀਰੋ ਪਰਸੈਂਟ ਵੀ ਜਿਹੜੀ ਆ ਉਹ ਇਹਨਾਂ ਨਾਲ ਢਿੱਲ ਨਾ ਕੀਤੀ ਜਾਵੇ। ਤੇ ਗਾਂਹ ਵੀ ਸਾਡੇ ਜਿਹੜੀ ਸਾਰੀ ਟੀਮ ਆ ਉਹ ਸਾਰੇ ਇੱਕ ਮੁੱਠ ਹੋ ਕੇ ਸਾਥ ਦੇਣਗੇ। ਬਾਕੀ ਗਰਾਊਂਡ ਤੇ ਲੋਕ ਵੀ ਜਿਹੜੇ ਆ ਉਹ ਖੁਸ਼ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਇਸ ਫੈਸਲੇ ਤੋਂ। ਗਰਾਊਂਡ ਤੇ ਭਾਵੇਂ ਪਿੰਡਾਂ 'ਚ ਲੋਕ ਨੇ, ਭਾਵੇਂ ਸ਼ਹਿਰਾਂ 'ਚ, ਭਾਵੇਂ ਵਿਰੋਧੀ ਪਾਰਟੀਆਂ ਦੇ ਵੀ ਲੋਕ ਨੇ, ਕਾਂਗਰਸ ਦੇ, ਅਕਾਲੀ ਦਲ ਦੇ, ਬੀਜੇਪੀ ਦੇ, ਬਸਪਾ ਦੇ, ਉਹ ਸਾਰੇ ਲੋਕ ਸ਼ਾਬਾਸ਼ ਦੇ ਰਹੇ ਆ ਸਰਦਾਰ ਭਗਵੰਤ ਸਿੰਘ ਮਾਨ ਨੂੰ ਵੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਆਹ ਜਿਹੜਾ ਕੰਮ ਕੀਤਾ ਇਹ ਸਭ ਤੋਂ ਵਧੀਆ ਕੰਮ ਕੀਤਾ। ਲੋਕ ਇੱਥੋਂ ਤੱਕ ਕਹਿੰਦੇ ਜਦੋਂ ਸਾਨੂੰ ਮਿਲਦੇ ਆ, ਜਿਹੜੇ ਗਰੀਬ ਲੋਕ ਵੀ ਆ ਉਹ ਵੀ ਇਹ ਕਹਿੰਦੇ ਆ ਵੀ ਸਾਨੂੰ ਸਹੂਲਤ ਕੋਈ ਨਾ ਦਿਓ, ਸਾਨੂੰ ਕੋਈ ਇੱਕ ਹਜ਼ਾਰ ਰੁਪਈਆ ਨਾ ਦਿਓ, ਸਾਨੂੰ ਕਣਕ ਨਾ ਦਿਓ, ਸਾਨੂੰ ਫ੍ਰੀ ਬਿਜਲੀ ਦੀ ਸਬਸਿਡੀ ਨਾ ਦਿਓ, ਇੱਕ ਆ ਜ਼ਹਿਰ ਬੰਦ ਕਰਾ ਦਿਓ, ਇੱਕ ਗੈਂਗਸਟਰਾਂ ਤੇ ਠੱਲ ਪਾ ਦਿਓ, ਅਸੀਂ ਆਪੇ ਪੈਸੇ ਕਮਾ ਕੇ ਆਪਦੀ ਰੋਟੀ ਚਲਾ ਲਾਂਗੇ, ਸਾਡਾ ਪੁੱਤ ਸਾਡਾ ਬਚਦਾ ਰਹਿ ਜੇ, ਅਸੀਂ ਸਾਰੇ ਕੰਮ ਆਪ ਕਰ ਲਾਂਗੇ। ਗਰਾਊਂਡ ਤੇ ਲੋਕ ਸਰਦਾਰ ਭਗਵੰਤ ਸਿੰਘ ਮਾਨ ਦੀ ਪ੍ਰਸ਼ੰਸਾ ਕਰ ਰਹੇ।
ਸਰ, ਜਿਹੜੀ ਰੇਡ ਸਰਚ ਅਭਿਆਨ ਚੱਲਦਾ, ਲੇਕਿਨ ਇੱਕ ਸਭ ਤੋਂ ਵੱਡੀ ਗੱਲ ਹੈ ਕਿ ਪੁਲਿਸ ਦੀ ਪਹਿਲਾਂ ਇਨਫੋਰਮੇਸ਼ਨ ਲੀਕ ਹੁੰਦੀ ਹੈ। ਫਰੀਦਕੋਟ ਦੀ ਗੱਲ ਕਰੀਏ, ਫਰੀਦਕੋਟ ਵੀ ਬੜੋ ਜਦੋਂ ਪੁਲਿਸ ਰੇਡ ਮਾਰਨ ਜਾਂਦੀ ਹੈ, ਉਸ ਤੋਂ ਪਹਿਲੇ ਨਸ਼ਾ ਤਸਕਰਾਂ ਨੂੰ ਪਤਾ ਲੱਗ ਜਾਂਦਾ। ਇਹ ਸਰ ਕਿਤੇ ਨਾ ਕਿਤੇ ਵੀ ਬਲੈਕ ਸ਼ਿਪ ਹੈ ਵੀ ਠੱਲ ਪਾਉਣੀ ਚਾਹੀਦੀ ਹੈ ਨਾ ਵੀ ਆਖਰਕਾਰ ਜਿਹੜੇ ਬੰਦੇ ਆ ਉਹ ਪਹਿਲਾਂ ਚਲੇ ਜਾਂਦੇ ਆ।
ਇਹ ਕੁਝ ਸਮਾਂ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੀਆਂ ਪੁਲਿਸ ਦੇ ਅਫਸਰ ਜ਼ਿਆਦਾ ਸਮੇਂ ਤੋਂ ਇੱਕੋ ਥਾਣੇ 'ਚ ਬੈਠੇ ਜਾਂ ਇੱਕੋ ਜ਼ਿਲ੍ਹੇ 'ਚ ਬੈਠੇ, ਉਹਨਾਂ ਦੀ ਸ਼ਫਲਿੰਗ ਕੀਤੀ ਆ, ਜ਼ਿਲ੍ਹੇ ਤੋਂ ਦੂਰ ਸੌ ਸੌ ਕਿਲੋਮੀਟਰ ਤੇ ਬਦਲੀਆਂ ਕੀਤੀਆਂ ਸੀ। ਉਹਦੇ ਬਾਅਦ ਹੁਣ ਜਿਹੜੇ ਜਿਹੜੇ ਜ਼ਿਲ੍ਹੇ ਸਾਨੂੰ ਮਿਲੇ ਆ, ਮੈਂ ਐਸਐਸਪੀ ਸਾਹਿਬ ਨੂੰ ਅੱਗੇ ਹੀ ਕਿਹਾ ਕਿ ਜਿਹੜੇ ਤੁਹਾਡੇ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਥਾਣੇ ਆ, ਬਾਰਾਂ ਥਾਣੇ ਜਾਂ ਦਸ ਥਾਣੇ ਜਾਂ ਚੌਂਕੀਆਂ ਪੰਜ ਸੱਤ, ਉਹਨਾਂ ਦੇ ਵਿੱਚ ਜਿਹੜੇ ਅਫਸਰ ਆ ਤੀਹ ਚਾਲੀ ਕਿਲੋਮੀਟਰ ਤੋਂ ਦੂਜੀ ਨੁੱਕਰ ਤੇ ਉਹ ਦੂਜੇ ਅਫਸਰਾਂ ਨੂੰ ਲਾ ਦਿਓ, ਦੂਜਿਆਂ ਨੂੰ ਵੀ ਇੱਕ ਥਾਣੇ 'ਚ ਕੋਈ ਵੀ ਜਿਹੜਾ ਪੁਰਾਣੇ ਸਮੇਂ ਤੋਂ ਬੈਠਾ ਉਹ ਨਾ ਰਵੇ। ਜਿਹੜਾ ਇਹਨਾਂ ਦਾ ਨੈਕਸਸ ਕਿਸੇ ਦਾ ਬਣਿਆ ਵਾ ਕਾਲੀ ਭੇਡ ਦਾ ਵਿੱਚ, ਮੈਂ ਨਹੀਂ ਕਹਿੰਦਾ ਸਾਰੇ ਅਫਸਰ ਮਾੜੇ ਆ, ਸੌ ਮਗਰ ਇੱਕ ਅੱਧਾ ਅਫਸਰ ਮਾੜਾ ਹੁੰਦਾ, ਉਹਦੇ ਕਰਕੇ ਆਪਾਂ ਸਾਰਿਆਂ ਨੂੰ ਸ਼ੱਕ ਦੀ ਨਿਗਾਹ ਨਾਲ ਵੇਖਦੇ ਆ। ਨੜਿਨਵੇਂ ਅਫਸਰ ਚੰਗੇ ਆ, ਉਹ ਜਿਹੜਾ ਇੱਕ ਅੱਧਾ ਮਾੜਾ ਉਹਦਾ ਕਰਕੇ ਆਪਣੀ ਕਈ ਵਾਰ ਸੋਚ ਇਹ ਬਣ ਜਾਂਦੀ ਆ ਵੀ ਖਰੇ ਸਾਰੇ ਮਾੜੇ ਆ। ਬਾਕੀ ਮੈਂ ਜਿਹੜੇ ਚੰਗੇ ਅਫਸਰ ਆ ਉਹਨਾਂ ਨੂੰ ਬੇਨਤੀ ਕਰਦਾ ਕਿ ਜਿਹੜੀ ਕੋਈ ਵਿੱਚ ਕਾਲੀ ਭੇਡ ਉਹਦੇ ਬਾਰੇ ਤੁਸੀਂ ਆਪਦੇ ਅਫਸਰਾਂ ਨੂੰ, ਐਸਐਸਪੀ ਸਾਹਿਬ ਨੂੰ, ਡੀਆਈਜੀ ਸਾਹਿਬ ਨੂੰ, ਆਪਦੇ ਡੀਐਸਪੀ ਨੂੰ ਜਾਣਕਾਰੀ ਦਿਓ, ਤਾਂ ਜੋ ਉਹਨਾਂ ਅਫਸਰਾਂ ਨੂੰ ਆਪਾਂ ਬਣਦੀ ਉਹਨਾਂ ਤੇ ਕਾਰਵਾਈ ਕਰਕੇ ਜਿਹੜੇ ਇਨਫੋਰਮੇਸ਼ਨ ਦਿੰਦੇ ਆ ਉਹਨਾਂ ਤੇ ਕਾਰਵਾਈ ਹੋਵੇ। ਤੇ ਜਿਹੜਾ ਇਹ ਜ਼ਹਿਰ ਆ ਅਸੀਂ ਰਲ ਮਿਲ ਕੇ, ਕਿਉਂਕਿ ਕੱਲਾ ਇਹ ਨਹੀਂ ਵੀ ਸਰਕਾਰ ਕੱਲੀ ਇਹ ਕੰਮ ਚਾਹੁੰਦੀ ਆ ਵੀ ਬੰਦ ਹੋਵੇ, ਥੱਲਿਓਂ ਗਰਾਊਂਡ ਤੋਂ ਪੱਤਰਕਾਰ ਵੀ ਚਾਹੁੰਦੇ ਆ, ਪੁਲਿਸ ਵੀ ਚਾਹੁੰਦੀ ਆ, ਥੱਲਿਓਂ ਸਿਵਲ ਦੇ ਅਧਿਕਾਰੀ ਵੀ ਚਾਹੁੰਦੇ ਆ ਤੇ ਆਮ ਪਬਲਿਕ ਵੀ ਚਾਹੁੰਦੀ ਹੈ ਜ਼ਹਿਰ ਬੰਦ ਹੋਵੇ। ਸਾਰੇ ਇੱਕ ਮੁੱਠ ਹੋ ਕੇ ਆਪਾਂ ਸਾਥ ਦਈਏ, ਸਰਕਾਰ ਦੀ ਮਨਸ਼ਾ ਇਹ ਜ਼ਹਿਰ ਬੰਦ ਹੋਵੇ ਤੇ ਤੁਹਾਡੇ ਸਹਿਯੋਗ ਨਾਲ ਇਹ ਸਾਰਾ ਕੁਝ ਠੀਕ ਹੋ ਸਕਦਾ ਤੇ ਇਹ ਜ਼ਹਿਰ ਬੰਦ ਹੋ ਸਕਦਾ।
ਤੁਸੀਂ।
ਪਹਿਲਾਂ ਇਹ ਜਿਹੜੇ ਗ੍ਰਾਮ ਸਭਾ ਦੇ ਇਜਲਾਸ ਸੱਦ ਕੇ ਮਤੇ ਪਾਵਾਂਗੇ, ਉਹਦੇ ਬਾਅਦ ਸਰਦਾਰ ਭਗਵੰਤ ਸਿੰਘ ਮਾਨ ਜੀ ਨਾਲ ਕਰਕੇ ਸੰਪਰਕ, ਜੋ ਵੀ ਕਾਨੂੰਨ ਤਹਿਤ ਬਣਦਾ ਹੋਊਗਾ, ਕਿਉਂਕਿ ਕਾਨੂੰਨ ਤੋਂ ਬਾਹਰ ਜਾ ਕੇ ਆਪਾਂ ਵੀ ਕੁਝ ਨਹੀਂ ਕਰ ਸਕਦੇ। ਜਿਹੜੇ ਇਹ ਕੰਮ ਬਣਦੇ ਤੇ ਮਤੇ ਤੇ ਆਪਾਂ ਸਰਪੰਚਾਂ ਨੂੰ ਕਹਿ ਕੇ ਪਵਾ ਸਕਦੇ, ਜਿਹੜੇ ਸਮਾਜ ਵਿਰੋਧੀ ਅਨਸਰ ਆ ਉਹਨਾਂ ਨਾਲ ਪਿੰਡਾਂ ਦੇ ਵਿੱਚ ਜਿਹੜਾ ਬਾਈਕਾਟ ਆ ਉਹ ਤੇ ਆਪਾਂ ਮਤੇ ਪਵਾ ਕੇ ਕਰਾ ਸਕਦੇ ਜਿਹੜੇ ਸਮਾਜ ਦੇ ਦੁਸ਼ਮਣ।
Thank you ਜੀ।
ਧੰਨਵਾਦ।